ਬਾਈ ਕੋਲੇ ਗਰੰਟੀ ਵਾਲੇ ਬੁਲਟਨ ਸਾਰੇ ਜੈਨੂਅਨ ਚੱਲੇ ਆ। ਖੜਾ ਬਾਈ ਜੀ ਇਹ?
ਤੇਰਾਂ ਇਹ ਜਾਵਾ ਖੜਾ ਜੀ।
ਇਹ ਵੀ ਸੇਲ ਤੇ ਆ?
ਹਾਂਜੀ ਹਾਂਜੀ, ਫਸਟ ਓਨਰ ਜਾਵਾ ਜੀ।
ਲੋ, ਆਪਾਂ ਪਹੁੰਚੇ ਹਾਂ ਅੱਜ ਸਰਦੂਲਗੜ੍ਹ Kabira Bullet Hub। ਕਰਦੇ ਹਾਂ ਬਾਈ ਦੇ ਨਾਲ ਬੁਲਟਾਂ ਬਾਰੇ ਗੱਲ। ਬਾਈ ਦੇ ਕੋਲੇ ਸਾਰੇ ਤਰ੍ਹਾਂ ਦੇ ਬੁਲਟ ਮਿਲ ਜਾਣਗੇ, ਬਾਰਾਂ ਤੋਂ ਲੈ ਕੇ ਚੌਵੀ ਮਾਡਲ ਤੱਕ ਬਾਈ ਕੋਲੇ ਬੁਲਟ ਮਿਲ ਜਾਣਗੇ। ਆਜੋ ਮਿੱਤਰੋ, ਦੇਖਦੇ ਹਾਂ ਬਾਈ ਕੋਲੇ ਕਿਹੜੇ ਕਿਹੜੇ ਮਾਡਲ ਦੇ ਬੁਲਟ ਮੌਕੇ ਤੇ ਇਸ ਟਾਈਮ ਖੜੇ ਨੇ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ ਜੀ।
ਹੋਰ ਠੀਕ ਹੈ ਬਾਈ?
ਹਾਂਜੀ ਹਾਂਜੀ।
ਆਪਣੇ ਕੋਲੇ ਕਿਹੜੇ ਕਿਹੜੇ ਬੁਲਟ ਆ ਤੇ ਬਾਈ ਕਿੰਨੇ ਮਾਡਲ ਆ, ਦੱਸੋ ਬਾਈ ਬੁਲਟਾਂ ਬਾਰੇ ਆਪਣੇ।
ਆਪਣੇ ਕੋਲੇ ਵੀਰੇ ਕਾਰਬੋਰੇਟਰ ਵਾਲੇ ਆ ਜਿਆਦੇ, ਸੈਂਸਰ ਵਾਲੇ ਵੀ ਮਿਲ ਜਾਣਗੇ। ਬਾਰਾਂ ਤੋਂ ਲੈ ਕੇ ਤੇਈ ਚੌਵੀ ਮਾਡਲ ਤੱਕ ਅਵੇਲੇਬਲ ਰਹਿੰਦੇ ਆ। ਬਾਕੀ ਬੁਲਟ ਵੀਰੇ ਆਉਂਦਾ ਜਾਂਦਾ ਹੀ ਰਹਿੰਦਾ।
ਠੀਕ ਹੈ।
ਹਾਂਜੀ।
ਤੇ ਮਰਵਾਓ ਆਪਣੇ ਬੁਲਟਾਂ ਤੇ ਕੇਰਾਂ ਨਿਗਾਹ।
ਨਿਗਾਹ ਦੇਖੋ ਜੀ, ਆਹ ਚੌਦਾਂ ਮਾਡਲ ਹੈ ਬਾਈ, ਇਹ ਅੱਠ ਮਾਡਲ ਹੈ ਪੁੱਠੇ ਗੇਅਰਾਂ ਵਾਲਾ, ਇਹ ਸਤਾਰਾਂ ਮਾਡਲ ਹੈ ਜੀ। ਫਸਟ ਓਨਰ ਹੈ ਬੁਲਟ ਸਾਰੇ।
ਠੀਕ ਹੈ ਜੀ, ਫਸਟ ਓਨਰ ਬੁਲਟ ਆ ਬਈ ਸਾਰੇ।
ਹਾਂਜੀ, ਇਹ ਵੀਹ ਮਾਡਲ, ਇਹ ਪੰਜਾਬ ਨੰਬਰ ਆ ਗਿਆ ਜੀ, ਵੀਹ ਮਾਡਲ ਕਾਰਬੋਰੇਟਰ ਵਾਲਾ।
ਵੀਹ ਮਾਡਲ ਜੀ। ਠੀਕ ਹੈ ਜੀ।
ਇਹ ਵੀ ਸਤਾਰਾਂ ਮਾਡਲ ਹੈ ਜੀ, ਇਹ ਅਠਾਰਾਂ ਮਾਡਲ ਹੈ ਜੀ, ਇਹ ਵੀ ਅਠਾਰਾਂ ਮਾਡਲ ਹੈ ਜੀ, ਸਤਾਰਾਂ ਮਾਡਲ, ਇਹ ਕਲਾਸਿਕ ਅਠਾਰਾਂ ਮਾਡਲ, ਇਹ ਬਾਈ ਮਾਡਲ ਹੈ ਜੀ।
ਠੀਕ ਹੈ ਬਾਈ ਜੀ।
ਸੋਲਾਂ ਮਾਡਲ ਖੜਾ ਹੈ, ਵੀਹ ਮਾਡਲ ਖੜਾ ਹੈ ਕਲਾਸਿਕ, ਇੱਕੀ ਮਾਡਲ ਖੜਾ ਹੈ ਜੀ। ਬਾਕੀ ਬੁਲਟ ਦੇਖੋ ਆਉਂਦੇ ਜਾਂਦੇ ਹੀ ਰਹਿੰਦੇ ਜੀ।
ਇੱਕ ਆਹ ਖੜਾ ਬਾਈ ਜੀ ਜਾਵਾ ਲੈਣ ਦੀ ਤਾਂ ਬਾਈ ਕੋਲ ਤੁਹਾਨੂੰ ਜਾਵਾ ਵੀ ਮੌਕੇ ਤੇ ਖੜਾ ਮਿਲੂਗਾ ਤੇ ਬਾਈ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ।
ਤੇਰਾਂ।
ਬਾਈ ਦਾ ਨੰਬਰ ਆਪਾਂ ਸਕਰੀਨ ਤੇ ਪਾਵਾਂਗੇ। ਤੇ ਇੱਕ ਬਾਈ ਦੀ ਬੇਨਤੀ ਆ ਵੀ ਕੋਈ ਲੋਨ ਵਾਲੇ ਬਾਈ ਨੂੰ ਤੰਗ ਨਾ ਕਰਨ, ਓਨਲੀ ਕੈਸ਼।
ਹਾਂਜੀ, ਓਨਲੀ ਕੈਸ਼ ਮਿਲੂਗਾ ਜੀ। ਲੋਨ ਵਾਲੇ ਫੋਨ ਨਾ ਕਰੋ ਜੀ, ਇੱਕ ਫਾਲਤੂ ਟਾਈਮ ਪਾਸ ਵਾਲੇ ਫੋਨ ਨਾ ਕਰੋ ਜੀ, ਕਿਉਂਕਿ ਸਾਡੇ ਜਿਹੜੇ ਟਾਈਮ ਪਾਸ ਵਾਲੇ ਹੁੰਦੇ ਆ, ਉਹਨਾਂ ਕਰਕੇ ਜੈਨੂਅਨ ਬੰਦੇ ਲੈਣ ਵਾਲਿਆਂ ਦੇ ਫੋਨ ਮਿਸ ਹੋ ਜਾਂਦੇ ਆ।
ਬਾਈ ਜੀ, ਬਾਈ ਕੋਲੇ ਗਾਰੰਟੀ ਵਾਲੇ ਬੁਲਟਨ ਸਾਰੇ ਜੈਨੂਅਨ ਚੱਲੇ ਹੋਏ ਨੇਗੇ, ਪੇਪਰ ਦੀ ਫੁੱਲ ਗਾਰੰਟੀ ਹੈਗੀ, ਐਨਓਸੀ ਪੰਜਾਬ ਦੀ ਬਾਈ ਕੱਟ ਕੇ ਦੇਊਗਾ। ਜੇ ਕਿਸੇ ਭਰਾ ਨੇ ਇਹ ਬੁਲਟ ਲੈਣੇ ਆ ਤਾਂ ਬਾਈ ਦੀ ਆਪਾਂ ਲੋਕੇਸ਼ਨ ਪੁੱਛਦੇ ਆ, ਕਿੱਥੇ ਆ ਬਾਈ ਲੋਕੇਸ਼ਨ ਹੈ ਸਰਦੂਲਗੜ੍ਹ 'ਚ?
ਲੋਕੇਸ਼ਨ ਆਪਣੀ ਸਰਦੂਲਗੜ੍ਹ ਹੈ ਜੀ, ਮਿਲਕ ਪਲਾਂਟ ਰੋਡ ਹੈ, ਨੇੜੇ ਸੰਧੂ ਜਿੰਮ ਕੋਲੇ ਆਪਣੀ ਸ਼ਾਪ ਹੈ ਜੀ, ਉੱਥੇ ਆ ਕੇ ਆਪਣਾ ਸੰਪਰਕ ਕਰੋ ਜੀ।
ਜੇ ਕਿਸੇ ਭਰਾ ਨੇ ਲੈਣੇ ਨੇ ਤਾਂ ਸੰਧੂ ਜਿੰਮ ਬਾਈ ਦੇ ਜਮਾਂ ਨਾਲ ਆ ਗਈ। ਸੰਧੂ ਜਿੰਮ ਦੇ ਨਾਲ ਬਾਈ ਦੇ ਆਪਦੀ ਦੁਕਾਨ ਖੋਲੀ ਹੋਈ ਆ, ਪੂਰੀ ਵਧੀਆ ਗਈ। ਆਪਾਂ ਨੂੰ ਮਿਲਕ ਪਲਾਂਟ ਦੇ ਕੋਲੋਂ ਪਤਾ ਲੱਗ ਜੂ, ਉੱਥੇ ਪੋਸਟਰ ਵੀ ਲੱਗਿਆ ਹੋਇਆ ਗਾ। ਤੇ ਜੇ ਕਿਸੇ ਭਰਾ ਨੇ ਲੈਣੇ ਆ ਤਾਂ ਬਾਈ ਦੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਬੋਲ ਦਿਓ ਸਕਰੀਨ ਤੇ।
ਨੰਬਰ ਆਪਣਾ ਹੈਗਾ ਜੀ ਅਠੱਤਰ ਅੱਠ ਸੌ ਪੱਚੀ ਤਰੇਹਠ ਤਿੰਨ ਸੌ ਜੀ। ਇਸ ਇਹਦੇ ਤੇ WhatsApp ਹੈ ਜੀ।
ਠੀਕ ਹੈ।
ਜੇ ਫੋਨ ਨਾ ਚੱਕਿਆ ਜਾਵੇ ਤਾਂ WhatsApp ਤੇ ਆਪਾਂ ਨੂੰ ਮੈਸੇਜ ਕਰ ਦਿਓ, ਉਹਦਾ ਆਪਾਂ ਰਿਪਲਾਈ ਕਰਾਂਗੇ।
ਤੇ ਹੱਥ ਬੰਨ੍ਹ ਕੇ ਸਾਡੀ ਵੀ ਬੇਨਤੀ ਆ ਵੀ ਬਾਈ ਨੂੰ ਲੋਨ ਵਾਲੇ ਨਾ ਤੰਗ ਕਰਨ, ਓਨਲੀ ਕੈਸ਼ ਵਾਲੇ ਕਦੋਂ ਮਰਜ਼ੀ ਆ ਕੇ ਬਾਈ ਬੁਲਟ ਜਾ ਸਕਦਾ ਗਾ।
ਬੁਲਟਾਂ ਦੀ ਤੁਸੀਂ ਮਾਰ ਲਓ ਬਈ ਇੱਕ ਵਾਰੀ ਨਿਗਾਹ। ਕਬੀਰ ਦੇ ਨਾਂ ਤੇ ਬਾਈ ਦੀ ਇੱਥੇ ਆਪਣੀ ਮਸ਼ਹੂਰ ਆ ਸਰਦੂਲਗੜ੍ਹ ਦੇ ਵਿੱਚ, ਕਿਤੋਂ ਮਰਜ਼ੀ ਪੁੱਛ ਲਓ ਕਬੀਰ ਬੁਲਟ ਵਾਲਾ, ਤੇ ਤੁਹਾਨੂੰ ਸਿੱਧਾ ਦੁਕਾਨ ਤੇ ਛੱਡ ਜਾਣਗੇ ਬਾਈ ਜੀ ਦੇ।
Kabira Bullet Hub ਜੀ।
Kabira Bullet Hub.
ਹਾਂਜੀ, Kabira Bullet Hub ਦੇ ਨਾਂ ਤੇ ਸ਼ਾਪ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਜਿਹੜੇ ਭਰਾ ਨੇ ਬੁਲਟ ਲੈਣ ਦੀ ਸੋਚੀ ਜਾਂਦਾ ਜਾਂ ਕਿਸੇ ਨੇ ਲੈਣਾਗਾ, ਤਾਂ ਇੱਕ ਵਾਰੀ ਬਾਈ ਕੋਲੇ ਸਰਦੂਲਗੜ੍ਹ ਜ਼ਰੂਰ ਗੇੜਾ ਮਾਰ ਕੇ ਜਾਓ ਤੇ ਬਾਈ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।